ਬਾਡੀ ਬੂਡੀ ਚੰਗੇ ਹੂੰ, ਲੇਵੇ ਦਾ ਆਕਾਰ ਕੂਰ ਚੰਗਾ ਹਨਾ ਜੇ ਗੱਲਬਾਤ ਕਰ ਲਈਏ।
ਹਾਂ ਹਾਂਜੀ।
ਆ ਚੌੜੇ ਲੇਵੇ ਚ ਆ ਗਈ ਪੂਰੇ ਚ, ਕੋਈ ਸਾਈਡ ਫਾਈਡ ਨਹੀਂ, ਥੱਲੇ ਦੀ ਬਿਲਕੁਲ ਓਕੇ ਦੀ ਰਿਪੋਰਟ ਆ। ਚਬਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਵੀਰੇ ਓਕੇ ਆ, ਜਮਾ ਪੋਲੀ ਆ ਰੂੰ ਵਰਗੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਟੱਲੇਵਾਲ ਖੁਰਦ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਕਿਉਂਕਿ ਥੋੜੇ ਜਿਹਾ ਲੇਟ ਹੋ ਗਏ, ਐਡਜਸਟਮੈਂਟ ਕਰ ਲਿਓ ਸਮੇਂ ਦੇ ਹਿਸਾਬ ਨਾਲ। ਚਬਾਈ ਆ ਜਿਹੜੀ ਚਬਾਈ ਇਹਦੀ ਘੰਟਾ ਕੁ ਜ਼ਰੂਰ ਲੇਟ ਹੋ ਗਈ ਝੋਟੀ ਦੀ। ਝੋਟੀਆਂ ਦਿਖਾਵਾਂਗੇ ਦੋ, ਇੱਕ ਤਾਂ ਗੱਬਣ ਦਿਖਾਵਾਂਗੇ ਚੰਗੇ ਰਿਕਾਰਡ ਵਾਲੀ 15-16 ਕਿਲੋ ਦੀ ਗਾਰੰਟੀ ਵਾਲੀ ਆ, ਤੇ ਇੱਕ ਹੈਗੀ ਆ ਦੂਜਾ ਸੂਆ 6 ਦੰਦ ਤਾਜੀ ਸੂਈ ਝੋਟੀ, ਉਹਦੇ ਥੱਲੇ ਹੈਗਾ 11-12 ਕਿਲੋ ਦੁੱਧ ਤਿਆਰੀ ਦਾ, ਦੁੱਧ ਵੱਧ ਸੀ ਤਿਆਰ। ਬਾਈ ਕਹਿੰਦਾ ਇੱਥੇ ਆ ਕੇ ਜੀ ਜੂ ਦਾ ਕਰ ਗਈ, ਉਹਦੇ ਕਰਕੇ ਸਮੱਸਿਆ ਆ ਗਈ। ਤੇ ਅੱਜ ਬਾਕੀ ਬਾਈ ਨਾਲ ਮਿਲਿਆ, ਉਹਨਾਂ ਡਿਟੇਲ ਪੁੱਛਾਂਗੇ ਸਾਰੀ ਇਹਦੀ। ਆ ਜਾ ਆੜੀ ਤੂੰ ਵੀ ਆ ਜਾ।
ਠੀਕ ਆ ਬਾਈ।
ਹੋਰ ਕਿਵੇਂ ਆ?
ਠੀਕ ਬਾਈ, ਵਧੀਆ।
ਚੜ੍ਹਦੀ ਕਲਾ।
ਹਾਂ
ਆ ਬੱਚਾ ਯਾਰ ਆਪਣੀ ਵੀਡੀਓ ਬਹੁਤ ਦੇਖਦਾ ਨਾ। ਤੇਰਾ ਨਾਮ ਕੀ ਆ?
ਹਾਂਜੀ।
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ। ਤੇਰਾ ਵੀ ਇਹੀ ਪਿੰਡ ਆ?
ਹਾਂ।
ਕਿੰਨਾ ਕੁ ਸ਼ੌਂਕ ਆ ਜਾਨਵਰਾਂ ਦਾ? ਫੁੱਲ।
ਭਤੀਜਾ ਹੀ ਆਪਣਾ,
ਅੱਛਾ ਹਾਂ, ਸ਼ੌਂਕ ਇਹਨੂੰ ਬੱਚੇ ਨੂੰ ਪੂਰਾ ਜਾਨਵਰਾਂ ਦਾ, ਇਹੀ ਗੱਲ ਨਹੀਂ।
ਚਾਚੇ ਦੇ ਮੁੰਡੇ ਦੇ। ਹਾਂ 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 ਵੀਰੇ, ਤਾਂ ਕਰ ਲਓ।
ਆਹ ਝੋਟੀ ਤੋਂ ਕਰ ਲਈ ਸ਼ੁਰੂ। ਹਾਂ, ਇਹ ਤੇ ਮਾਰਦੇ ਕੈਮਰਾ ਲਾ ਖੋਲ ਕੇ ਤੋੜ ਦੇ, ਨਾਲ ਨਾਲ ਇਹਦੀ ਡਿਟੇਲ ਦੱਸ ਦੀ। ਸੂਆ ਕਿਹੜਾ ਆ ਗਿਆ ਬਾਈ ਇਹਦਾ?
ਸੂਆ ਵੀਰੇ ਦੂਜਾ।
ਸੂਆ ਆ ਗਿਆ ਦੂਜਾ, ਦੰਦਾਂ ਚ ਆ ਗਈ 6 ਦੰਦ। ਤਾਂ ਸੂਆ ਹੈਗਾ ਸੱਜਣੋ ਇਹਦਾ ਦੂਜਾ, ਹੁਣ ਡਰਦੀ ਜ਼ਰੂਰ ਆ ਥੋੜੀ ਜਿਹੀ, ਦੰਦਾਂ ਚ ਆ ਗਈ 6 ਦੰਦ। ਦੁੱਧ ਕਿੰਨਾ ਰੈਡੀ ਦਾ ਬਾਈ ਹੁਣ?
ਦੁੱਧ ਵੀਰੇ ਹੁਣ 11 ਲੀਟਰ ਆ, 13 ਲੀਟਰ ਸੀਗਾ, ਉੱਪਰਾ ਕਰ ਗਈ ਥੋੜਾ ਜਿਹਾ।
ਠੀਕ ਆ ਗੱਲ ਆ। ਉੱਤੇ ਬਾਡੀ ਬੂਡੀ ਚੰਗੇ ਹੂੰ, ਲੇਵੇ ਦਾ ਆਕਾਰ ਕੂਰ ਚੰਗਾ ਹਨਾ ਜੇ ਗੱਲਬਾਤ ਕਰ ਲਈਏ।
ਹਾਂ ਹਾਂਜੀ।
ਆ ਚੌੜੇ ਲੇਵੇ ਚ ਆ ਗਈ ਪੂਰੇ ਚ, ਕੋਈ ਸਾਈਡ ਫਾਈਡ ਨਹੀਂ, ਥੱਲੇ ਦੀ ਬਿਲਕੁਲ ਓਕੇ ਦੀ ਰਿਪੋਰਟ ਆ। ਚਬਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਵੀਰੇ ਓਕੇ ਆ, ਜਮਾ ਪੋਲੀ ਆ ਰੂੰ ਵਰਗੀ।
ਹਾਂ, ਚਬਾਈ ਚਬੂਈ ਪੋਲੀ ਆ ਜਮਾ, ਬੁੜੀਆਂ ਬੜੀਆਂ ਦੇ ਚੋਣ ਵਾਲੀ ਹੈਗੀ, ਅਗਲੇ ਬੰਨੇ ਦਿਖਾ ਦੇ ਤਰਸ।
ਹਾਂ ਹਾਂ ਵੀਰੇ। ਹਾਂ, ਬੁੜੀਆਂ ਦੇ ਚੋਲੇ, ਬੰਦਾ ਚੋਲੇ, ਕੋਈ ਮਰਜ਼ੀ ਚੋਈ ਜਾਵੇ ਵੀਰੇ।
ਠੀਕ ਆ ਗੱਲ। ਹਾਂ, ਉਹ ਡਰਦੀ ਆ ਥੋੜਾ ਜਿਹਾ ਨਾ।
ਹਾਂ ਹਾਂ।
ਹਾਂ, ਥੋੜਾ ਜਿਹਾ ਡਰਦੀ ਜ਼ਰੂਰ ਆ, ਜਿਵੇਂ ਬਾਈ ਨੇ ਦੱਸਿਆ ਵੀ ਮੇਰੇ ਕੋਲੇ ਆ ਕੇ ਵੀ ਉੱਪਰਾ ਪੰਜਾ ਕਰ ਗਈ, ਕਿਉਂਕਿ ਕਿਸੇ ਘਰੇਲੂ ਸੱਜਣ ਕੋਲੋਂ ਆਈ ਹੋਈ ਆ। ਬਾਈ ਦਾ ਕੰਮ ਹੈਗਾ ਵਪਾਰ ਦਾ। ਇੱਥੇ ਜਾਨਵਰ ਤੁਹਾਨੂੰ ਤਕਰੀਬਨ ਤਕਰੀਬਨ 4 ਤੋਂ 5 ਜਾਨਵਰ ਬਾਈ ਕੋਲੇ ਹਰ ਟਾਈਮ ਮਿਲਣਗੇ। ਉਰੋਂ ਤਰਸ ਬਾਡੀ ਬੂਡੀ ਦਿਖਾ ਦੇ ਓਏ, ਮੈਂ ਇਹਦੀ ਬਾਡੀ ਬੂਡੀ ਬਹੁਤ ਆ ਜੇ ਗੱਲਬਾਤ ਕਰ ਲਈਏ। ਆਰਡਰ ਉਡਰ ਵੀ ਦਿਖਾ ਦੇ ਇੱਥੋਂ, ਆਰਡਰ ਉਡਰ ਐ ਰੱਖਦੇ ਆ, ਚੌੜੇ ਆਰਡਰ ਚ ਆ ਗਈ ਪੂਰੇ ਚ। ਚਬਾਈ ਚਬੂਈ ਬਾਈ ਕਹਿੰਦਾ ਹੈਗੀ ਆ ਇੱਕ ਨੰਬਰ। ਸੂਈ ਕਿੰਨੇ ਦਿਨ ਦੀ ਆ?
ਸੂਈ ਵੀਰੇ 10-12 ਦਿਨ ਹੋ ਗਿਆ ਅੱਜ।
10-12 ਦਿਨਾਂ ਦੀ।
ਹਾਂਜੀ।
ਹਾਂ, ਕੱਦ ਵਿੱਢ ਚੰਗਾ ਆ ਗਿਆ ਹਨਾ, ਬਾਡੀ ਬੂਡੀ ਵਾਲੀ ਵੀ, ਬਾਡੀ ਬੂਡੀ ਵਾਲੀ ਮੈਂ ਆ ਗਈ, ਦੰਦਾਂ ਚ ਆ ਗਈ 6 ਦੰਦ।
ਹਾਂ, ਕੱਦ ਵੱਡ ਚੰਗਾ ਵੀਰੇ। ਹਾਂਜੀ, 6 ਦੰਦ। ਹਾਂ।
ਤੇ ਹੁਣ ਮਾਰਦੇ ਤਰਸ ਆ ਮੈਂ ਤੇ ਕੈਮਰਾ ਆ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਤੀਜਾ ਸੂਆ ਵੀਰੇ।
ਇਹਦਾ ਸੂਆ ਤੀਜਾ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਕਰ ਦੂ ਵੀਰੇ ਹਫਤਾ 7-8 ਦਿਨ ਜਾਨੀ ਦੀ।
ਇਹ 7-8 ਦਿਨ ਕੱਢ ਦੂਗੀ ਹਨਾ।
ਹਾਂਜੀ।
ਹਾਂ, ਦਵਾ ਦੇ ਗੇੜਾ ਇਹਨੂੰ ਐ ਨੂੰ। ਇਹ ਬਾਈ ਕਹਿੰਦਾ 7-8 ਦਿਨ ਕੱਢ ਦੂਗੀ। ਇਹ ਆ ਗਈ ਬਾਈ ਚੰਗੇ ਰਿਕਾਰਡ ਵਾਲੀ। ਇਹਦੀ ਕਿੰਨੇ ਕੁ ਦੁੱਧ ਦੀ ਗਾਰੰਟੀ ਆ ਬਾਈ?
ਇਹਦੀ ਵੀਰੇ 14-15 ਲੀਟਰ ਦੀ ਗਾਰੰਟੀ ਹੈਗੀ ਆ।
14-15 ਕਿਲੋ ਦੀ ਓਟ ਆ ਇਹਦੀ।
ਹਾਂਜੀ।
ਆਰਡਰ ਇਹ ਰੱਖੂਗੀ ਫਿਕਸ, ਗਾਂ ਵਾਲਾ ਸਿਸਟਮ ਹੀ ਰੱਖੂਗੀ ਹਨਾ।
ਹਾਂ, ਫਿਕਸ ਆ। ਹਾਂ ਵੀਰੇ।
ਉਹ ਆ ਠੰਡੀ ਸੀਲ ਗਈ।
ਹਾਂ, ਠੰਡੀ ਸੀਲ ਆ ਵੀਰੇ।
ਇੱਥੋਂ ਅਗਲੇ ਬੰਨੇ ਐ ਨੂੰ ਲੈ ਜਾ, ਐ ਨੂੰ ਗੇੜਾ ਕਢਾ ਲਿਆ ਇਹਨੂੰ, ਇਹ ਤਾਂ ਵਗ ਜੂਗੀ, ਇਹ ਨਹੀਂ ਡਰਦੀ ਵਾਲਾ ਹਨਾ।
ਹਾਂਜੀ ਹਾਂਜੀ।
ਆ ਇਹਦਾ ਰਿਕਾਰਡ ਦੂਜੇ ਸੂਏ ਦਾ ਬਾਈ ਕਹਿੰਦਾ 14-15 ਕਿਲੋ ਦਾ, ਵੀ ਕਿਲੋ 2 ਕਿਲੋ ਵਧਾ ਸਕਦੀ ਐ ਐਤਕੀ, ਪਰ ਵੀ ਆਪਾਂ 14-15 ਕਿਲੋ ਦੀ ਗਾਰੰਟੀ ਦੀ ਦੇ ਦਾਂਗੇ।
ਵੀਰੇ ਜਾਤ ਜੂਤ ਮੈਂ ਦੀ ਬਹੁਤ ਆ।
ਨਸਲ ਚੰਗੀ ਆ ਹਨਾ।
ਹਾਂ, ਨਸਲ ਚੰਗੀ ਆ ਵੀਰੇ।
ਤੇ ਆਹ ਬਾਡੀ ਵਾਲੀ ਮੈਂ ਗਈ ਉੱਪਰ ਜੇ ਗੱਲਬਾਤ ਕਰ ਲਈਏ, ਮਿਲਦੀ ਮੁਲਦੀ ਠੰਡੀ ਸੀ ਲਾ?
ਆਹ ਬਾਡੀ ਵਾਲੀ ਵੀ। ਹਾਂਜੀ। ਹਾਂ, ਠੰਡੀ ਸੀਲ ਆ ਵੀਰੇ, ਕੋਈ ਮਰਜ਼ੀ ਥੱਲੇ ਬੈਠੀ ਜਾਵੇ, ਐਂ ਬਹਿ ਜਾ ਬੇਸ਼ੱਕ ਹੁਣ।
ਠੀਕ ਹੈ ਗੱਲ। ਇਹ ਤਾਂ ਗਾਂ ਵਾਲਾ ਸਿਸਟਮ ਹੀ ਆ, ਬਾਹਲਾ ਨਹੀਂ ਡਰਦੀ ਹੈ ਨਾ?
ਹਾਂ ਹਾਂਜੀ।
ਆ ਡਰਦੀ ਡੁਰਦੀ ਨਹੀਂ, ਲੈ ਜਾ ਇਹਨੂੰ ਚਲਾ ਦੇ ਲੰਬੀ ਜੀ। ਇਹਦੀ ਗਾਰੰਟੀ ਦੇ ਦਾਂਗੇ ਬਾਈ ਕਹਿੰਦਾ 14-15 ਕਿਲੋ ਦੀ। ਪੈਸੇ ਇਹਨਾਂ ਦੇ ਕਿੰਨੇ ਕਿੰਨੇ ਲਵਾਂਗੇ ਦੋਨਾਂ ਦੇ?
ਫੋਨ ਤੇ ਕਰਾਂਗੇ ਵੀਰੇ।
ਅੱਛਾ, ਬਾਹਲੇ ਤਾਂ ਨਹੀਂ ਲੈਂਦੇ?
ਨਹੀਂ, ਬਾਹਲੇ ਨਹੀਂ ਜੀ।
ਓਨੀ ਲਵਾਂਗੇ ਜਿੰਨੇ ਰੁਪਏ ਉੱਟਣਗੀਆਂ।
ਹਾਂ, ਉਨੇ ਜਿੰਨੇ ਦੀਆਂ ਮਈਆਂ ਉਨੇ ਉਨੇ ਪੈਸੇ ਲਵਾਂਗੇ ਜੀ।
ਹੈਗੀਆਂ ਬਾਡੀ ਵਾਲੀਆਂ ਮਈਆਂ ਨੇ ਦੋਨੇ, ਤੇ ਥੱਲਿਓਂ ਮੇਨ ਗੱਲ ਆ ਜਿਹੜੀ ਯਾਰ, ਥੱਲਿਓਂ ਦੋਨੇ ਮਈਆਂ ਕਸਿਆਰ ਨੇ ਅੱਜ ਦੀ ਟਾਈਮ 'ਚ। ਦੋ ਡੰਗ ਚਾਰ ਡੰਗ ਜਿਹੜੀ ਸੂਈ ਹੋਈ ਆ ਉਹ ਬਾਈ ਕੋਲੇ ਚੋ ਕੇ ਲਿਜਾ ਸਕਦੇ ਹੋ ਤੁਸੀਂ, ਤੇ ਬਾਕੀ ਜਿਹੜੀ ਗੱਬਣ ਹੈ ਉਹਨੂੰ ਬਾਈ ਤੁਸੀਂ ਯਾਰ ਚੇਪਾ ਲਾ ਕੇ ਲਿਜਾ ਸਕਦੇ ਹੋ।
ਹਾਂਜੀ ਹਾਂਜੀ।
ਹਾਂ, ਉਹਨੂੰ ਚੇਪਾ ਲਾ ਕੇ।
ਚੀਪੇ ਦੀ ਵੀ ਬਾਈ ਗਾਰੰਟੀ ਆ ਪੂਰੀ ਫੁੱਲ।
ਅੱਛਾ, ਵੀ ਆਪਾਂ ਲੈ ਤਸੱਲੀ ਕਰਕੇ ਪੂਰੀ।
ਜਮਾ ਓਕੇ ਆ। ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਕੇ ਆਏ ਪੂਰੀ।
ਠੀਕ ਹੈ ਗੱਲ। ਪੈਸੇ ਇਹਨਾਂ ਦੇ ਫੋਨ ਤੇ ਕਰ ਲਾਂ।
ਪੈਸੇ ਹਾਂਜੀ ਫੋਨ ਤੇ ਕਰਾਂਗੇ ਵੀਰੇ।
ਪਿੰਡ ਟੱਲੇਵਾਲ ਖੁਰਦ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਪਿੰਡ ਟੱਲੇ ਵਾਲ ਖੁਰਦ, ਜ਼ਿਲ੍ਹਾ ਬਰਨਾਲਾ ਜੀ।
ਰੂਟੀਨ 'ਚ ਵੀ ਬਈ ਜਾਨਵਰ ਆਪਣੇ ਕੋਲ ਆਉਂਦੇ ਰਹਿੰਦੇ ਆ?
ਹਾਂ, ਆਉਂਦੇ ਰਹਿੰਦੇ ਆ ਵੀਰੇ।
ਕਿੰਨੇ ਕੁ ਜਾਨਵਰ ਹੁੰਦੇ ਆ ਆਪਣੇ ਕੋਲ ਰੂਟੀਨ 'ਚ ਵਪਾਰ ਵਾਲੇ?
ਚਾਰ ਕੁ ਹੁੰਦੇ ਆ ਜੀ।
ਰੇਟ ਕਿੰਨੇ ਤੋਂ ਕਿੰਨਾ ਕੁ ਹੁੰਦਾ?
ਰੇਟ 70,000 ਤੋਂ ਲੈ ਕੇ ਲੱਖ ਸਵਾ ਲੱਖ ਤੱਕ ਜੀ।
ਠੀਕ ਆ। ਹਾਂ, 70 ਤੋਂ ਲਾ ਕੇ ਬਾਈ ਕਹਿੰਦਾ ਲੱਖ ਸਵਾ ਲੱਖ ਤੱਕ ਦੇ ਜਾਨਵਰ ਯਾਰ ਇਸ ਘਰ 'ਚ ਤੁਹਾਨੂੰ ਮਿਲ ਜਾਣਗੇ, 3 ਤੋਂ ਚਾਰ ਜਾਨਵਰ ਮਿਲ ਜਾਣਗੇ। ਤੇ ਬਾਕੀ ਜਿਵੇਂ ਜੇ ਕਿਸੇ ਸੱਜਣ ਨੇ ਦੂਰ ਵਾਲੇ ਨੇ ਪਹੁੰਚ ਪੂੰਚ ਕਰਾਉਣੀ ਆ, ਭੇਜ ਦਾਂਗੇ?
ਕਰ ਦਾਂਗੇ ਜੀ ਪਹੁੰਚ। ਹਾਂਜੀ।
ਪਹੁੰਚ ਪੂੰਚ ਕਰ ਦਿਆਂਗੇ।
ਪਹੁੰਚ ਹਾਂ ਕਰ ਦਾਂਗੇ ਜੀ, ਪਰ ਪੈਸੇ ਖਾਤੇ 'ਚ ਪਵਾ ਕੇ ਪਹਿਲਾਂ ਫੇਰ ਕਰਾਂਗੇ ਜੀ।
ਠੀਕ ਹੈ ਗੱਲ।
ਹਾਂਜੀ, ਕਿਉਂ ਆਇਆ ਨਾ ਠੱਗੀ ਥੋੜਾ ਬੜਾ ਚੱਲਦਾ ਵੀਰੇ ਅੱਜ ਕੱਲ।
ਠੀਕ ਹੈ ਜੀ। ਹਾਂਜੀ ਹਾਂ, ਬਾਈ ਕਹਿੰਦਾ ਉਹ ਗੱਲ ਵੀ ਬਾਈ ਦੀ ਜਾਇਜ਼ ਆ ਯਾਰ, ਕਈ ਸੱਜਣ ਹਨਾ ਘਰੇ ਜਾ ਕੇ ਦੂਰ ਵਾਲੇ ਮੰਗਾ ਲੈਂਦੇ ਨੇ, ਇਹ ਤਾਂ ਐਂ ਲੱਗਦੀ ਆ ਯਾਰ, ਐਂ ਲੱਗਦੀ ਆ, ਅਗਲੇ ਨੂੰ ਹੁੰਦਾ ਵੀ ਯਾਰ ਪਤਾ ਨਹੀਂ 5-7 ਹਜ਼ਾਰ ਘੱਟ ਨਾ ਤਾਰ ਜਾਣਗੇ ਹਨਾ।
ਹਾਂਜੀ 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 ਹਾਂਜੀ।
ਆ ਰੁਪਈਏ ਬਾਈ ਕਹਿੰਦਾ ਖਾਤੇ 'ਚ ਪਹਿਲਾਂ ਲਵਾਵਾਂਗੇ ਤੇ ਤਸੱਲੀ ਬਖਸ਼ ਜਿੱਥੇ ਅਗਲਾ ਕਹੂਗਾ ਟਿਕਾਣੇ ਦੇ ਜਾਨਵਰ ਛੱਡ ਆਵਾਂਗੇ।
ਹਾਂ, ਟਿਕਾਣੇ ਤੇ ਛੱਡਾਵਾਂਗੇ।
ਨੰਬਰ ਬੋਲ ਦਿਓ ਜੀ।
94659 95783 ਵੀਰੇ।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
94659 95783।
ਹਾਂਜੀ। ਤੂੰ ਵੀ ਵਪਾਰੀ ਬਣੇਗਾ ਫਿਰ ਹੈਂ? ਕਿਹੜੀ ਜਮਾਤ 'ਚ ਪੜਦਾ?
ਬੋਲਦੇ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਫਸਟ। ਫਸਟ।
ਪੰਜਾਬੀ 'ਚ ਦੱਸ।
ਫਸਟ।
ਪੰਜਾਬੀ ਚ ਇਹਨੂੰ ਨਹੀਂ ਪਤਾ।
ਇਹ ਜਵਾਕਾਂ ਨੂੰ ਹਨਾ, ਜਵਾਕਾਂ ਨੂੰ ਪਤਾ ਨਹੀਂ ਅੱਜ ਕੱਲ ਅੰਗਰੇਜ਼ੀ ਮੀਡੀਅਮ ਦਾ ਦੌਰ ਚੱਲ ਪਿਆ ਬਾਈ।
ਹਾਂਜੀ, ਪਤਾ ਨਹੀਂ ਜੀ, ਪੰਜਾਬੀ ਚ ਨਹੀਂ ਪਤਾ ਜੀ ਇਹਨੂੰ। ਹਾਂਜੀ ਹਾਂਜੀ।
ਹਾਂ, ਯਾਦ ਨੂੰ ਪੰਜਾਬੀ ਵੀ ਜ਼ਰੂਰ ਰੱਖਿਆ ਕਰੋ ਕਿਉਂਕਿ ਆਪਾਂ ਮੂਲ ਨਿਵਾਸੀ ਪੰਜਾਬੀ ਆ ਗਏ ਨਾ।
ਹਾਂ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਅੱਜ ਦੀ ਵੀਡੀਓ ਬਣਾਈ ਆ ਪਿੰਡ ਟੱਲੇਵਾਲ ਖੁਰਦ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇਹਨਾਂ ਦੋਹੇ ਝੋਟੀਆਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।